ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਅਗਰ ਕੋਈ ਮੇਰਾ ਭੈਣ ਭਰਾ ਆਨਲਾਈਨ ਬੈਠਾ, ਫ੍ਰੀ ਬੈਠਾ ਤਾਂ ਹਨਾ ਆ ਸਕਦਾ। ਆਪਾਂ ਮਤਲਬ ਫਿਟਨੈਸ ਦੇ ਬਾਰੇ, ਆਪਾਂ weight lose ਬਾਰੇ ਆਪਾਂ ਗੱਲਾਂ ਕਰਦੇ ਹਾਂ। ਤੇ ਬਹੁਤ ਦਿਨ ਹੋ ਗਏ ਹਨਾ, ਮੈਂ ਕਿਹਾ ਸੀਗਾ ਵੀ ਆਪਾਂ ਲਾਈਵ ਆਵਾਂਗੇ ਤੇ ਕਿਸੇ ਕਾਰਨ ਕਰਕੇ ਮੈਂ ਥੋੜ੍ਹਾ ਜਿਹਾ ਬਿਜੀ ਸੀਗਾ ਤੇ ਮੈਂ ਲਾਈਵ ਨਹੀਂ ਆ ਸਕਿਆ ਸੀਗਾ ਜੀ। ਸੋ ਅਗਰ ਕੋਈ ਮੇਰਾ ਭੈਣ ਭਰਾ ਬੈਠਾ ਵਾ ਜਿਹਦਾ ਕੋਈ ਮਤਲਬ ਵੀ ਫਿਟਨੈਸ ਦੇ ਰਿਗਾਰਡਿੰਗ ਕੋਈ ਸਵਾਲ ਹੈਗਾ ਵਾ ਹਨਾ, weight ਨੂੰ ਘਟਾਉਣ ਦੇ ਰਿਗਾਰਡਿੰਗ, weight ਨੂੰ ਵਧਾਉਣ ਦੇ ਰਿਗਾਰਡਿੰਗ, ਕਿਸੇ ਵੀ ਤਰ੍ਹਾਂ ਦਾ ਵਾ, ਚਲੋ ਕੋਈ ਸਵਾਲ ਹੈਗਾ ਵਾ, ਤਾਂ ਉਹ ਪਲੀਜ਼ ਉਹ ਹਨਾ ਆਨਲਾਈਨ ਆ ਕੇ ਮੇਰੇ ਨਾਲ ਮਤਲਬ ਵੀ ਜੁੜ ਸਕਦਾ ਵਾ, ਆਪਣਾ ਸਵਾਲ ਰੱਖ ਸਕਦਾ ਵਾ। ਸੋ ਮੈਂ ਵੇਟ ਕਰਦਾ ਪਿਆ ਵਾਂ, ਅਗਰ ਕੋਈ ਮੇਰਾ ਭੈਣ ਭਰਾ ਇਸ ਟਾਈਮ ਫ੍ਰੀ ਹੈਗਾ ਵਾ ਹਨਾ। ਸ਼ਾਇਦ ਮੈਨੂੰ ਲੱਗਦਾ 9:30 ਹੋ ਗਏ, ਜਾਂ ਤਾਂ ਫਿਰ ਮਤਲਬ ਵੀ ਮੈਂ ਲੇਟ ਆ ਹਨਾ ਆਨਲਾਈਨ ਆਉਣ ਦੇ ਵਿੱਚ। ਐਕਚੁਅਲੀ ਮੈਂ ਨਾ ਬਾਹਰ ਆਇਆ ਹੋਇਆ ਵਾਂ, ਆਊਟ ਆਫ ਸਟੇਟ, ਮੈਂ ਲਖਨਊ ਆਇਆ ਹੋਇਆ ਵਾਂ ਤੇ ਇੱਥੇ ਹੋਟਲ ਦੇ ਵਿੱਚ ਬੈਠਾ ਸੀਗਾ। ਮੈਂ ਸੋਚਿਆ ਕਿਉਂ ਨਾ ਵੀ ਮਤਲਬ ਹੁਣ ਚਲੋ ਆਪਾਂ ਫ੍ਰੀ ਹੈਗੇ ਆ, ਕਿਉਂ ਨਾ ਮਤਲਬ ਵੀ ਆਪਾਂ ਲਾਈਵ ਬਹਿ ਜਾਈਏ। ਸੋ ਅਗਰ ਕੋਈ ਮੇਰਾ ਭੈਣ ਭਰਾ ਹੈਗਾ ਹਨਾ, ਜਿਹਦਾ ਕਿਸੇ ਦਾ ਸਵਾਲ ਹੈ, ਕਿਸੇ ਦਾ ਫਿਟਨੈਸ ਨੂੰ ਲੈ ਕੇ, weight ਨਹੀਂ ਘਟਦਾ, weight ਨਹੀਂ ਵੱਧਦਾ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੈਗਾ ਨਾ, ਤਾਂ ਉਹ ਮਤਲਬ ਵੀ ਮੈਨੂੰ ਮਤਲਬ ਵੀ ਸਵਾਲ ਕਰ ਸਕਦਾ ਵਾ। ਰਜਿੰਦਰ, ਬੈਸਟ ਆਫ ਲੱਕ ਭਾਜੀ। Thank you Rajinder ਵੀਰੇ, thank you. Rajinder, ਆਵਾਜ਼ ਮੇਰੀ ਆ ਰਹੀ ਆ ਬਿਲਕੁਲ ਸਹੀ? ਦੱਸੀ ਜੇ ਮੇਰੀ ਆਵਾਜ਼ ਆਉਂਦੀ ਪਈ ਆ ਰਾਈਟ ਹਨਾ, ਤਾਂ ਫਿਰ ਆਪਾਂ ਲਾਈਵ ਨੂੰ ਚਾਲੂ ਰੱਖਾਂਗੇ। ਅਗਰ ਮਤਲਬ ਵੀ ਲਾਈਵ ਦੇ ਵਿੱਚ ਆਵਾਜ਼ ਨਹੀਂ ਆ ਰਹੀ ਮੇਰੀ, ਤਾਂ ਫਿਰ ਆਪਾਂ ਲਾਈਵ ਹੈ ਜਿਹੜਾ ਉਹ ਬੰਦ ਕਰ ਦਾਂਗੇ ਆਪਾਂ ਹਨਾ। ਸੋ ਅਗਰ ਕੋਈ ਮੇਰਾ ਭੈਣ ਭਰਾ ਬੈਠਾ ਵਾ ਤੇ ਉਹ ਮੇਰੇ ਨਾਲ ਹੁਣ ਜੁੜ ਸਕਦਾ ਲਾਈਵ ਦੇ ਵਿੱਚ ਹਨਾ। ਰਜਿੰਦਰ ਬਹੁਤ ਵਧੀਆ, ਠੀਕ ਆ, thank you ਵੀਰੇ, thank you. ਹੋਰ ਰਜਿੰਦਰ ਠੀਕ ਆ ਨਾ, ਵਧੀਆ ਨਾ? ਹੋਰ ਕੋਈ ਨਵੀਂ ਤਾਜ਼ੀ ਗੱਲਬਾਤ? ਠੀਕ ਆ, thank you ਵੀਰੇ ਰਜਿੰਦਰ, thank you. ਹੋਰ ਠੀਕ ਠਾਕ ਹੈ ਨਾ? ਆ ਰਜਿੰਦਰ ਮੇਰਾ ਵੀਰ, ਜਿੰਨੇ ਵੀ ਤੁਸੀਂ ਮੇਰੀ ਫਿਟਨੈਸ ਦੀਆਂ ਵੀਡੀਓ ਦੇਖਦੇ ਹੋ ਤੁਸੀਂ ਮੇਰੀ ਹਨਾ, ਆ ਰਜਿੰਦਰ ਮੇਰਾ, RKK Rajinder, ਇਹ ਮੇਰੀ ਵੀਡੀਓ ਪਾਉਂਦਾ ਹੁੰਦਾ, ਸ਼ੂਟ ਕਰਦਾ ਹੁੰਦਾ ਵਾ। ਸੋ ਜਿਹੜਾ ਵੀਡੀਓ ਦਾ ਸਾਰਾ ਕ੍ਰੈਡਿਟ ਜਾਂਦਾ ਵਾ ਨਾ, ਉਹ ਆ ਰਜਿੰਦਰ ਵੀਰੇ ਨੂੰ ਜਾਂਦਾ ਵਾ। ਇਹ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਮਤਲਬ ਮੇਰੀ ਵੀਡੀਓ ਸ਼ੂਟ ਕਰਦਾ ਹੁੰਦਾ ਵਾ। ਸੋ ਵਾਹਿਗੁਰੂ ਇਹਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿੰਨੀ ਵੀ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਵਾਂ ਫਿਟਨੈਸ ਦੇ ਰਿਗਾਰਡਿੰਗ, ਉਹ ਸਾਰੀ ਇਨਫੋਰਮੇਸ਼ਨ ਆ ਮਤਲਬ ਵੀ ਰਜਿੰਦਰ ਸ਼ੂਟ ਕਰਦਾ ਹੁੰਦਾ ਮੇਰੀ। ਤੇ ਹੁਣ ਮੈਂ ਰਜਿੰਦਰ ਨੂੰ ਮਿਸ ਕਰਦਾ ਪਿਆ ਵਾਂ ਵੀ ਰਜਿੰਦਰ ਮੇਰੇ ਨਾਲ ਇੱਥੇ ਹੁੰਦਾ ਤੇ ਰਜਿੰਦਰ ਮੇਰੀ ਵੀਡੀਓ ਸ਼ੂਟ ਕਰਦਾ। ਚਲੋ ਕੋਈ ਨਹੀਂ, ਆ ਜਾਣਾ ਆਪਾਂ 15-16 ਤਰੀਕ ਨੂੰ ਰਜਿੰਦਰ, ਫਿਰ ਆ ਕੇ ਆਪਾਂ ਵੀਡੀਓ ਸ਼ੂਟ ਕਰਨੀ ਆਪਾਂ। ਬਹੁਤ ਸਾਰੀ ਨੌਲੇਜ ਆਪਣੇ ਕੋਲ ਇਕੱਠੀ ਹੋਈ ਪਈ ਆ, ਜਿਹੜੀ ਮੈਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਨੀ ਚਾਹੁੰਦਾ ਵਾਂ। ਸੋ ਮੈਂ ਕਹਿੰਦਾ ਵੀ ਪਹਿਲਾਂ ਕੋਈ ਲਾਈਵ ਦੇ ਵਿੱਚ ਆ ਕੇ ਜੁੜੇ ਵੀ ਆਪਾਂ ਗੱਲਬਾਤ ਕਰੀਏ ਹਨਾ। ਜੇ ਕਿਸੇ ਦਾ ਕੋਈ ਸਵਾਲ ਹੈਗਾ weight ਨੂੰ ਲੈ ਕੇ, ਕਿਸੇ ਦਾ weight ਨਹੀਂ ਘਟਦਾ ਜਾਂ ਫਿਰ weight ਨਹੀਂ ਵੱਧਦਾ ਹਨਾ, ਤਾਂ ਉਹ ਮੇਰੇ ਨਾਲ ਜੁੜ ਕੇ ਸਵਾਲ ਪੁੱਛ ਸਕਦਾ ਵਾ ਹਨਾ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਵੀ ਆਉਂਦੇ ਆ ਹਨਾ, ਤੇ ਜਿਨ੍ਹਾਂ ਕੋਲ ਮੇਰਾ ਨੰਬਰ ਆ ਮੈਨੂੰ ਫੋਨ ਕਰਕੇ ਵੀ ਪੁੱਛਦੇ ਆ ਤੇ ਵੀਡੀਓ ਥੱਲੇ ਕਮੈਂਟ ਵੀ ਕਰਦੇ ਆ। ਉਹਨਾਂ ਦਾ weight ਤਕਰੀਬਨ ਸਾਰਿਆਂ ਦਾ ਯਾਰ weight ਘਟਾਉਣ ਨੂੰ ਲੈ ਕੇ ਹੀ ਪ੍ਰੋਬਲਮ ਆ। ਦੇਖੋ, weight ਘਟਾਉਣਾ ਕੋਈ ਮਤਲਬ ਵੀ ਔਖਾ ਨਹੀਂ ਹੈਗਾ, weight ਘਟਾਉਣਾ ਬਹੁਤ ਸੌਖਾ ਵਾ, weight ਘਟਾਉਣਾ ਕੋਈ ਔਖਾ ਨਹੀਂ ਹੈਗਾ। ਬਸ ਅਸਲ ਦੇ ਵਿੱਚ ਕੀ ਹੈ ਕਿ ਤੁਹਾਡੇ ਕੋਲ ਉਹ ਨੌਲੇਜ ਨਹੀਂ ਹੈਗੀ weight ਘਟਾਉਣ ਦੀ, ਹੈ ਨਾ। ਸਾਨੂੰ ਜਾਣਕਾਰੀ ਨਹੀਂ ਹੈਗੀ ਵੀ ਅਸੀਂ weight ਕਿਵੇਂ ਘਟਾ ਸਕਦੇ ਹਾਂ ਤੇ ਜਾਂ ਫਿਰ weight ਅਸੀਂ ਕਿਵੇਂ ਵਧਾ ਸਕਦੇ। Weight ਵਧਾਉਣਾ ਵੀ ਬਹੁਤ ਸੌਖਾ ਵਾ ਤੇ weight ਘਟਾਉਣਾ ਵੀ ਬਹੁਤ ਸੌਖਾ ਵਾ। ਸਾਰਾ ਡਿਪੈਂਡ ਕਰਦਾ ਵਾ, ਮਤਲਬ ਵੀ ਸਾਡੀ ਬੋਡੀ 'ਤੇ ਡਿਪੈਂਡ ਕਰਦਾ ਵੀ ਅਸੀਂ ਕੀ ਖਾਂਦੇ ਹਾਂ, ਕੀ ਨਹੀਂ ਖਾਂਦੇ ਹੈਗੇ, ਉਹਦੇ 'ਤੇ ਡਿਪੈਂਡ ਕਰਦਾ ਵਾ ਵੀ ਤੁਸੀਂ ਕੀ ਖਾ ਰਹੇ ਹੋ, ਕੀ ਨਹੀਂ ਖਾਂਦੇ ਹੈਗੇ। ਜਦੋਂ ਤੱਕ ਤੁਸੀਂ ਆਪਣਾ ਖਾਣੇ ਨੂੰ ਨਹੀਂ ਸੁਧਾਰੋਗੇ, ਉਦੋਂ ਤੱਕ ਤੁਹਾਡਾ ਜਿਹੜਾ ਬੋਡੀ weight ਆ ਉਹ ਨਹੀਂ ਘਟੇਗਾ ਜੀ, ਹੈ ਨਾ। ਸੋ ਇਸ ਕਰਕੇ ਦੇਖੋ, ਜੇ ਤੁਸੀਂ ਲੰਬੀ ਉਮਰ ਜੀਣਾ ਚਾਹੁੰਦੇ ਹੋ, ਹੈਲਦੀ ਰਹਿਣਾ ਚਾਹੁੰਦੇ ਹੋ, ਤਾਂ ਤੁਹਾਨੂੰ ਵਧੀਆ ਖਾਣਾ ਹੀ ਖਾਣਾ ਪਏਗਾ। ਮਾੜੇ ਖਾਣੇ ਨੂੰ ਛੱਡ ਦਿਓ, ਮਾੜੇ ਖਾਣੇ ਦੇ ਵਿੱਚ ਕੁਛ ਨਹੀਂ ਰੱਖਿਆ ਸਵਾਦ ਸਵਾਦ ਦੇ ਵਿੱਚ। ਸੋ ਇਸ ਕਰਕੇ ਹਮੇਸ਼ਾ ਜੇ ਤੁਸੀਂ ਮਤਲਬ ਲੰਬੀ ਉਮਰ ਜੀਣਾ ਚਾਹੁੰਦੇ ਹੋ, ਹੈ ਨਾ, ਤੁਸੀਂ ਆਪ ਵੀ ਮਤਲਬ ਵੀ ਹੈਲਦੀ ਖਾਣਾ ਖਾਓ, ਆਪਣੇ ਬੱਚਿਆਂ ਨੂੰ ਵੀ ਤੁਸੀਂ ਮਤਲਬ ਵੀ ਹੈਲਦੀ ਖਾਣਾ ਖਵਾਓ ਯਾਰ। ਤੁਸੀਂ ਬੱਚਿਆਂ ਦਾ ਵੀ ਭਵਿੱਖ ਹੈ ਨਾ ਤੁਸੀਂ ਖਰਾਬ ਕਰਦੇ ਪਏ ਹੋ। ਤੁਸੀਂ ਬੱਚਿਆਂ ਨੂੰ ਗੰਦ ਮੰਦ ਖਵਾਈ ਜਾਂਦੇ ਹੋ ਆਪਣੇ ਨੂੰ, ਹੈ ਨਾ। ਕੁਰਕੁਰੇ ਖਵਾ ਤੇ, ਲੇਜ਼ ਖਵਾ ਤੇ, ਉਹ ਡੱਬੇ ਵਾਲੀਆਂ ਕੋਲਡ ਡਰਿੰਕਾਂ ਜਿਹੀਆਂ ਆਉਂਦੀਆਂ ਨੇ ਜਿਹੜੀਆਂ ਜੂਸ ਹੁੰਦੇ ਨੇ, ਤੁਸੀਂ ਉਹ ਬੱਚਿਆਂ ਨੂੰ ਖਵਾਈ ਜਾਂਦੇ ਹੋ, ਪਿਲਾਈ ਜਾਂਦੇ ਹੋ। ਉਹਦੇ ਵਿੱਚ ਯਾਰ ਕੁਛ ਨਹੀਂ ਰੱਖਿਆ ਹੈਗਾ। ਬੱਚੇ ਜਿੰਨੀ ਮਰਜ਼ੀ ਜਿੱਦ ਕਰ ਲੈਣ, ਕੋਈ ਦਿੱਕਤ ਨਹੀਂ, ਬਟ ਫਿਰ ਵੀ ਪਲੀਜ਼ ਆਪਣੇ ਬੱਚਿਆਂ ਦਾ ਕੇਅਰ ਕਰਿਆ ਕਰੋ। ਦੇਖੋ, ਜੇ ਤੁਹਾਡੇ ਕੋਲ ਹੈਲਥ ਵਾ ਨਾ, ਅਗਰ ਤੁਸੀਂ ਫਿੱਟ ਹੋ, ਸਾਰਾ ਕੁਛ ਆ ਤੁਹਾਡੇ ਕੋਲ, ਤਾਂ ਮੰਨ ਕੇ ਚੱਲੋ ਜੇ ਤੁਸੀਂ ਫਿੱਟ ਹੋ ਤਾਂ ਦੁਨੀਆ ਦੀ ਤੁਹਾਡੇ ਕੋਲ ਹਰ ਇੱਕ ਚੀਜ਼ ਆ। ਜੇ ਤੁਸੀਂ ਫਿੱਟ ਨਹੀਂ ਹੈਗੇ, ਤੁਹਾਨੂੰ ਬਿਮਾਰੀਆਂ ਲੱਗ ਗਈਆਂ, ਤਾਂ ਮੰਨ ਕੇ ਚੱਲੋ ਯਾਰ ਤੁਸੀਂ ਦੁਨੀਆ ਦੇ ਉੱਤੇ ਕੁਛ ਨਹੀਂ ਕਰ ਸਕਦੇ। ਕਿਉਂਕਿ ਯਾਰ ਮੈਂ ਖੁਦ ਹੋਸਪਿਟਲਾਂ ਦੇ ਵਿੱਚ ਜਾ ਕੇ ਦੇਖਦਾ, ਇੰਨਾ ਕੁ ਮਾੜਾ ਹਾਲ ਆ ਨਾ ਹੋਸਪਿਟਲਾਂ ਦੇ ਵਿੱਚ। ਲੋਕਾਂ ਕੋਲ ਪੈਸੇ ਤੱਕ ਨਹੀਂ ਹੈਗੇ ਡਾਕਟਰਾਂ ਨੂੰ ਦੇਣ ਵਾਸਤੇ, ਤੇ ਲੋਕੀ ਗੰਦ ਮੰਦ ਖਾਣ ਵਾਸਤੇ ਉਹਨਾਂ ਕੋਲ ਪੈਸੇ ਹੈਗੇ ਆ। ਸੋ ਇਸ ਕਰਕੇ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਤੁਸੀਂ ਗੰਦ ਮੰਦ ਖਾਂਦੇ ਹੋ ਨਾ, ਉਹਨੂੰ ਅਵੋਇਡ ਕਰੋ ਯਾਰ, ਵਧੀਆ ਚੀਜ਼ਾਂ ਖਾਓ। ਖਾਣ ਵਾਲੀਆਂ ਬਹੁਤ ਚੀਜ਼ਾਂ ਨੇ। ਮੈਂ ਜਦੋਂ ਵੀ ਵੀਡੀਓ ਬਣਾਉਂਦਾ ਵਾਂ ਤਾਂ ਵੀਡੀਓ ਦੇ ਵਿੱਚ ਨਾ ਜ਼ਿਆਦਾਤਰ ਕਮੈਂਟ ਹੁੰਦੇ ਆ, ਕਹਿੰਦੇ ਵੀਰ ਜੀ ਤੁਸੀਂ ਸਾਡੀ ਚਾਹ ਵੀ ਬੰਦ ਕਰਤੀ ਤੇ ਹੋਰ ਕੁਛ ਵੀ ਸਾਨੂੰ ਮਤਲਬ ਵੀ ਖਾਣ ਤੋਂ ਤੁਸੀਂ ਮਨਾ ਕਰਦੇ ਹੋ, ਤਾਂ ਫਿਰ ਅਸੀਂ ਖਾਈਏ ਕੀ ਕਹਿੰਦੇ। ਮੈਂ ਕਹਿੰਦਾ ਬਹੁਤ ਕੁਛ ਖਾਣ ਨੂੰ ਆ, ਬਹੁਤ ਹੀ ਜ਼ਿਆਦਾ ਕੁਛ ਖਾਣ ਨੂੰ ਆ। ਕਿਉਂਕਿ ਦੇਖੋ, ਅਸਲ ਦੇ ਵਿੱਚ ਤੁਹਾਨੂੰ ਦੇਖਣ ਨੂੰ ਨਾ, ਖਾਣ ਨੂੰ ਉਹੀ ਚੀਜ਼ਾਂ ਦਿਖਦੀਆਂ ਨੇ ਜਿਹੜੀਆਂ ਮਤਲਬ ਵੀ ਤੁਸੀਂ ਡੇਲੀ ਰੂਟੀਨ ਦੇ ਵਿੱਚ ਖਾਂਦੇ ਹੋ, ਤੁਹਾਡਾ ਹੋਰ ਪਾਸੇ ਧਿਆਨ ਹੀ ਨਹੀਂ ਜਾਂਦਾ ਹੈਗਾ। ਫਰੂਟ ਦੇਖ ਲਓ ਕਿੰਨਾ ਵਾ, ਹੈ ਨਾ, ਤੁਸੀਂ ਫਰੂਟ ਖਾਓ ਜਿਹੜਾ ਸੀਜ਼ਨ ਵਾਲਾ ਫਰੂਟ ਆ, ਤੁਸੀਂ ਉਹ ਬਿਲਕੁਲ ਵੀ ਨਹੀਂ ਖਾਂਦੇ। ਤੁਹਾਨੂੰ ਲੱਗਦਾ ਕਿ ਵੀਰ ਜੀ ਸੀਜ਼ਨ ਫਰੂਟ ਤਾਂ ਬਹੁਤ ਜ਼ਿਆਦਾ ਮਹਿੰਗੇ ਆ। ਯਾਰ ਮਹਿੰਗੇ ਥੋੜ੍ਹੀ ਆ, ਤੁਸੀਂ ਜ਼ਿਆਦਾ ਥੋੜ੍ਹੀ ਖਾਣੇ ਆ। ਤੁਸੀਂ ਜੇ ਕਿੱਲੋ ਸੇਬ ਵੀ ਲੈਂਦੇ ਹੋ ਇੱਕ ਦਿਨ ਦੇ ਵਿੱਚ, 1 ਕਿੱਲੋ ਦੇ ਵਿੱਚ ਸੱਚ ਕਿੰਨੇ ਸੇਬ ਚੜ੍ਹ ਜਾਂਦੇ ਆ? ਵੱਧ ਤੋਂ ਵੱਧ ਮੇਰੇ ਖਿਆਲ 'ਚ ਸੇਬ ਚੜ੍ਹ ਜਾਂਦੇ ਆ, 7-8 ਸੇਬ ਚੜ੍ਹ ਜਾਂਦੇ ਆ। ਇੱਕ ਦਿਨ ਦੇ ਵਿੱਚ ਤੁਸੀਂ ਦੋ ਸੇਬ ਖਾਣੇ ਹੁੰਦੇ ਆ, ਤੇ ਉਹ ਸੇਬ ਮੰਨ ਕੇ ਚੱਲੋ ਜੇ ਸੱਤ ਸੇਬ ਵੀ ਜੇ ਚੜ੍ਹ ਗਏ, ਸੱਤ ਸੇਬ ਮੰਨ ਕੇ ਚੱਲੋ ਤੁਹਾਡੇ 3-4 ਦਿਨ ਚੱਲ ਜਾਂਦੇ ਵਧੀਆ। ਆਪਾਂ ਜਦੋਂ ਥੋੜ੍ਹੀ ਰੱਜ ਕੇ ਖਾਣੇ ਆ। ਜਿਹੜੇ ਮੇਰੇ ਭਰਾ ਦਾਰੂ ਪੀਂਦੇ ਨੇ, ਉਹ ਦਾਰੂ ਦੀ ਬੋਤਲ ਲੈ ਲੈਣਗੇ। ਦਾਰੂ ਦੀ ਬੋਤਲ ਕਿੰਨੇ ਦੀ ਆਉਂਦੀ ਆ? 150 ਤੋਂ ਸ਼ੁਰੂ ਹੁੰਦੀ ਹੈ ਘੱਟੋ ਘੱਟ। ਤੁਸੀਂ 150 ਦੀ ਦਾਰੂ ਦੀ ਬੋਤਲ ਲੈ ਸਕਦੇ ਹੋ ਆਪਣੀ ਸਿਹਤ ਨੂੰ ਖਰਾਬ ਕਰਨ ਲਈ। ਆਪਣੀ ਸਿਹਤ ਨੂੰ ਵਧੀਆ ਬਣਾਉਣ ਵਾਸਤੇ ਤੁਸੀਂ ਮਤਲਬ ਵੀ ਕੋਈ ਵਧੀਆ ਚੀਜ਼ ਨਹੀਂ ਲੈ ਸਕਦੇ, ਫਰੂਟ ਨਹੀਂ ਲੈ ਸਕਦੇ, ਤੁਸੀਂ ਆਪਣੇ ਬੱਚਿਆਂ ਵਾਸਤੇ ਫਰੂਟ ਨਹੀਂ ਲੈ ਕੇ ਜਾ ਸਕਦੇ।
ਹੈ ਨਾ। ਸੋ ਇਸ ਕਰਕੇ ਵਧੀਆ ਚੀਜ਼ਾਂ ਖਾਇਆ ਕਰੋ, ਹੈਲਦੀ ਖਾਣਾ ਖਾਓ। ਜਿੰਨਾ ਹੈਲਦੀ ਖਾਣਾ ਖਾਓਗੇ ਨਾ, ਉਨਾ ਮਤਲਬ ਵੀ ਤੁਸੀਂ ਵਧੀਆ ਲੰਬੀ ਉਮਰ ਜੀਓਗੇ। ਸੋ ਪਹਿਲਾਂ ਜਿਹੜੇ ਬਜ਼ੁਰਗ ਸੀ, ਵਧੀਆ ਖਾਣਾ ਖਾਂਦੇ ਸੀ, ਘਰ ਦਾ ਖਾਣਾ ਖਾਂਦੇ ਸੀ ਅਤੇ ਉਮਰ ਦੇਖ ਲਓ ਉਹਨਾਂ ਦੀ 100-100 ਸਾਲ ਤੱਕ ਜਾਂਦੀ ਸੀ। ਪਰ ਜਿਹੜੇ ਸਾਡੇ ਅੱਜ ਦੀ ਜਨਰੇਸ਼ਨ ਆ, ਉਹ ਕੋਈ ਮਤਲਬ ਵੀ ਸਾਰੇ ਬਾਹਰਲਾ ਗੰਦ ਮੰਦ ਖਾਂਦੇ ਨੇ ਸਾਰੇ, ਕੋਈ ਤਾਜ਼ਾ ਖਾਣਾ ਨਹੀਂ ਖਾਂਦਾ, ਕੋਈ ਕੁਛ ਨਹੀਂ, ਮਤਲਬ ਵੀ ਹੈ ਨਾ, ਜੋ ਇੱਕ ਵਾਰੀ ਬਣ ਗਿਆ ਸ਼ਾਮ ਤੱਕ ਖਾਈ ਜਾਂਦੇ ਆ। ਅਤੇ ਉਹਨਾਂ ਦੀ ਉਮਰ ਦੇਖ ਲਓ ਕਿੰਨੀ ਕੁ ਆ, 45-50 ਦੇ ਵਿੱਚ ਹੀ ਉਹਨਾਂ ਨੂੰ ਹਾਰਟ ਅਟੈਕ ਆਈ ਜਾਂਦੇ ਆ, ਮਰੀ ਜਾਂਦੇ ਆ। ਕਿਹਦੇ ਕਰਕੇ ਮਰਦੇ ਆ? ਉਹ ਸਿਰਫ ਖਾਣੇ ਕਰਕੇ ਆ। ਜਿਹੜੀ ਸਾਡੀ ਬੋਡੀ ਆ ਨਾ, ਜਿਹੜੀ ਸਾਡੀ ਬੋਡੀ ਆ, ਕੁਦਰਤ ਨੇ ਤਿਆਰ ਕੀਤੀ ਆ। ਸਾਡੀ ਬੋਡੀ ਕੁਦਰਤ ਨੇ ਉਹ ਇਸ ਢਾਂਚੇ ਨਾਲ ਤਿਆਰ ਕੀਤੀ ਹੈ। ਜੋ ਤੁਸੀਂ ਕੁਦਰਤ ਵੱਲੋਂ ਬਣਾਇਆ ਗਿਆ ਚੀਜ਼ ਤੁਸੀਂ ਖਾਓਗੇ ਨਾ ਜੀ, ਤੁਹਾਡੀ ਬੋਡੀ ਨੂੰ ਉਹੀ ਲੱਗਣਾ ਵਾ। ਜੇ ਤੁਸੀਂ ਗੰਦ ਮੰਦ ਖਾਓਗੇ, ਸਾਡੀ ਬੋਡੀ ਗੰਦ ਮੰਦ ਵਾਸਤੇ ਥੋੜ੍ਹੀ ਬਣੀ ਆ। ਕਿ ਜਿਹੜਾ ਕੁਦਰਤੀ ਚੀਜ਼ਾਂ ਨੇ, ਜਿਵੇਂ ਨਾਰੀਅਲ ਪਾਣੀ ਹੋ ਗਿਆ, ਕੇਲਾ ਹੋ ਗਿਆ, ਫਰੂਟ ਹੋ ਗਿਆ, ਗੰਨੇ ਦਾ ਰਸ ਹੋ ਗਿਆ, ਤੁਸੀਂ ਇਹ ਚੀਜ਼ਾਂ ਖਾਓ। ਸਾਡੀ ਬੋਡੀ ਇਹ ਚੀਜ਼ਾਂ ਵਾਸਤੇ ਬਣੀ ਆ ਅਤੇ ਇਹ ਚੀਜ਼ਾਂ ਨੂੰ ਛੇਤੀ ਹਜ਼ਮ ਵੀ ਕਰ ਲੈਂਦੀ ਆ। ਸਾਡੀ ਬੋਡੀ ਪੀਜ਼ੇ ਵਾਸਤੇ ਬਣੀ ਨਹੀਂ, ਬਰਗਰ ਵਾਸਤੇ ਬਣੀ ਨਹੀਂ, ਮਿੱਠੀਆਂ ਚੀਜ਼ਾਂ ਵਾਸਤੇ ਬਣੀ ਨਹੀਂ। ਅਸੀਂ ਉਹ ਚੀਜ਼ਾਂ ਨੂੰ ਖਾਈ ਜਾਂਦੇ ਹਾਂ। ਜਿਵੇਂ ਮੰਨ ਕੇ ਚੱਲੋ ਮੋਟਰਸਾਈਕਲ ਆ, ਮੋਟਰਸਾਈਕਲ ਇੱਕ ਮਸ਼ੀਨਰੀ ਆ, ਸਾਡਾ ਸਰੀਰ ਵੀ ਇੱਕ ਮਸ਼ੀਨਰੀ ਆ। ਮੋਟਰਸਾਈਕਲ 'ਚ ਜੇ ਤੁਸੀਂ ਪਾਣੀ ਪਾਉਂਗੇ, ਮੋਟਰਸਾਈਕਲ ਨਹੀਂ ਚੱਲੂਗਾ। ਜੇ ਮੋਟਰਸਾਈਕਲ 'ਚ ਤੁਸੀਂ ਡੀਜ਼ਲ ਵੀ ਪਾ ਦੋਗੇ ਤਾਂ ਮੋਟਰਸਾਈਕਲ ਤਾਂ ਵੀ ਨਹੀਂ ਚੱਲੇਗਾ। ਜੇ ਤੁਸੀਂ ਮੋਟਰਸਾਈਕਲ ਦੇ ਵਿੱਚ ਤੁਸੀਂ ਪੈਟਰੋਲ ਪਾਉਂਗੇ ਤਾਂ ਹੀ ਮੋਟਰਸਾਈਕਲ ਚੱਲੇਗਾ ਨਾ, ਕਿਉਂਕਿ ਮੋਟਰਸਾਈਕਲ ਬਣਿਆ ਹੀ ਪੈਟਰੋਲ 'ਤੇ ਆ। ਸੋ ਇਸ ਕਰਕੇ ਸਾਡਾ ਜਿਹੜਾ ਸਰੀਰ ਆ, ਕੁਦਰਤ ਨੇ ਬਣਾਇਆ ਵਾ, ਇਹ ਬੜੇ ਢਾਂਚੇ ਨਾਲ ਸੋਚ ਸਮਝ ਕੇ ਇਹਨੂੰ ਤਿਆਰ ਕੀਤਾ ਗਿਆ ਸਰੀਰ, ਸਾਡਾ ਸਰੀਰ ਆ ਜਿਹੜਾ। ਸੋ ਦੁਨੀਆ ਦੇ ਉੱਤੇ ਇਕੱਲਾ ਇਨਸਾਨ ਹੀ ਇਹੋ ਜਿਹਾ ਵਾ ਜਿਹੜਾ ਜੋ ਕੁਛ ਮਰਜ਼ੀ ਕਰ ਸਕਦਾ ਵਾ। ਹੁਣ ਤੁਸੀਂ ਦੇਖ ਲਓ, ਜਿੰਨੇ ਆਪਣੇ ਜੀਵ ਜੰਤੂਆਂ ਦੀ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਦੁਨੀਆ ਦੇ ਉੱਤੇ ਕਿੰਨੇ ਜੀਵ ਜੰਤੂ ਨੇ। ਹਾਥੀ ਦੇਖ ਲਓ, ਸ਼ੇਰ ਦੇਖ ਲਓ, ਟਾਈਗਰ ਦੇਖ ਲਓ, ਕੋਈ ਵੀ ਦੇਖ ਲਓ ਯਾਰ, ਕਿਸੇ ਦਾ ਬੋਡੀ weight ਵੱਧ ਹੈਗਾ ਵਾ? ਕਿਸੇ ਦਾ ਬੋਡੀ weight ਜ਼ਿਆਦਾ ਨਹੀਂ ਹੈਗਾ। ਸਾਰਿਆਂ ਦਾ ਬੋਡੀ weight ਬਹੁਤ ਘੱਟ ਵਾ। ਸਾਰਿਆਂ ਦਾ ਬੋਡੀ weight ਉਹਦੀ ਬੋਡੀ ਦੇ ਹਿਸਾਬ ਨਾਲ ਹੀ ਆ। ਜੇ ਆਪਾਂ ਹਾਥੀ ਨੂੰ ਕਹਿ ਦਈਏ, ਹਾਥੀ ਦਾ ਸਟਰਕਚਰ ਵੱਡਾ ਵਾ, ਬੋਡੀ weight ਬਹੁਤ ਜ਼ਿਆਦਾ, ਪਰ ਹਾਥੀ ਯਾਰ ਉਹਦੀ ਮਤਲਬ ਵੀ ਕਾਬਲੀਅਤ ਹੀ ਇਹੋ ਜਿਹੀ ਆ। ਤੁਸੀਂ ਚੀੜੀ ਦੇਖ ਲਓ, ਚੀੜੀ ਦਾ ਭਾਰ ਕਿੰਨਾ ਕੁ ਹੁੰਦਾ ਵਾ, ਹੈ ਨਾ? ਮੱਝ ਦਾ ਦੇਖ ਲਓ, ਉਹਦਾ ਕਦੇ ਮੱਝ ਓਵਰਵੇਟ ਦੇਖੀ ਆ? ਨਹੀਂ ਦੇਖੀ। ਹਾਥੀ ਦੇਖਿਆ ਓਵਰਵੇਟ? ਨਹੀਂ ਦੇਖਿਆ। ਕਦੇ ਕੁੱਤਾ ਓਵਰਵੇਟ ਦੇਖਿਆ? ਨਹੀਂ। ਕਦੇ ਕੋਈ ਚਿੜੀ ਦੇਖੀ ਆ ਓਵਰਵੇਟ? ਨਹੀਂ। ਵੀ ਛੋਟੀ ਜਿਹੀ ਚਿੜੀ ਹੋਵੇ, ਉਹਦਾ 3-4 ਕਿੱਲੋ ਭਾਰ ਹੋਵੇ, ਹੁੰਦਾ? ਨਹੀਂ ਹੁੰਦਾ। ਮੁਰਗਾ ਦੇਖ ਲਓ, ਹੁੰਦਾ? ਨਹੀਂ ਹੁੰਦਾ। ਸੋ ਸਾਡਾ ਬੋਡੀ weight ਕਿਉਂ ਵੱਧਦਾ ਵਾ? ਸਾਡਾ ਬੋਡੀ weight ਤਾਂ ਵੱਧਦਾ ਵਾ ਕਿਉਂਕਿ ਅਸੀਂ ਗੰਦ ਮੰਦ ਖਾਣ ਦੇ ਆਦੀ ਹੋਏ ਹੋਏ ਹਾਂ, ਅਸੀਂ ਉਹੀ ਚੀਜ਼ਾਂ ਖਾਈ ਜਾਂਦੇ ਹਾਂ। ਹਾਂ, ਮੈਂ ਇਹ ਨਹੀਂ ਕਹਿੰਦਾ ਤੁਹਾਨੂੰ ਤੁਸੀਂ ਬਰਗਰ ਪੀਜ਼ਾ ਨਾ ਖਾਓ, ਖਾਓ, ਉਹ ਵੀ ਜ਼ਰੂਰੀ ਆ, ਮਿੱਠਾ ਵੀ ਖਾਓ, ਬਟ ਮਹੀਨੇ 'ਚ ਇੱਕ ਦੋ ਵਾਰ ਖਾਓ ਕੋਈ ਚੀਜ਼ ਤੁਸੀਂ ਤੁਹਾਡਾ ਖਾਣ ਨੂੰ ਦਿਲ ਕਰਦਾ ਨਾ। ਜੇ ਤੁਸੀਂ ਮੰਨ ਕੇ ਚੱਲੋ ਤੁਸੀਂ ਸਵੀਟ ਚੀਜ਼ ਖਾਣਾ ਚਾਹੁੰਦੇ ਹੋ, ਅੱਛੀ ਚੀਜ਼ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਮਹੀਨੇ 'ਚ ਇੱਕ ਦੋ ਵਾਰ ਖਾ ਲਓ। ਇਹ ਨਾ ਨਾ ਹੋਵੇ ਤੁਸੀਂ ਡੇਲੀ ਖਾਈ ਜਾਓ, ਗੰਦ ਮੰਦ ਖਾਈ ਜਾਓ। ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਬੋਡੀ ਆ, ਬੋਡੀ ਖਰਾਬ ਹੋਣੀ, ਹੋਰ ਕੁਛ ਨਹੀਂ ਹੋਣਾ ਹੈਗਾ।
ਸੋ ਬੋਡੀ weight ਆ ਜਿਹੜਾ ਉਹ ਘਟਾਉਣਾ ਬਹੁਤ ਸੌਖਾ ਵਾ, ਬੋਡੀ weight ਘਟਾਉਣਾ ਕੋਈ ਔਖਾ ਨਹੀਂ ਹੈਗਾ ਜੀ। ਸੋ ਅਗਰ ਮੇਰਾ ਕੋਈ ਭੈਣ ਭਰਾ ਔਨਲਾਈਨ ਬੈਠਾ ਵਾ, ਕਿਸੇ ਦਾ ਸਵਾਲ ਆ, ਜਵਾਬ ਆ ਭਾਰ ਨੂੰ ਲੈ ਕੇ, ਹੈ ਨਾ, ਭਾਰ ਨਹੀਂ ਵੱਧਦਾ, ਭਾਰ ਨਹੀਂ ਘਟਦਾ, ਭਾਰ ਕਿਵੇਂ ਘਟਾਉਣਾ, ਸਾਨੂੰ ਦਿਨ ਦੇ ਵਿੱਚ ਕੀ ਖਾਣਾ ਚਾਹੀਦਾ, ਕਿੰਨਾ ਖਾਣਾ ਚਾਹੀਦਾ, ਉਹ ਅਗਰ ਜਾਣਕਾਰੀ ਚਾਹੁੰਦਾ ਤਾਂ ਉਹ ਪਲੀਜ਼ ਲਾਈਵ ਦੇ ਵਿੱਚ ਆ ਕੇ ਜੁੜ ਸਕਦਾ ਵਾ, ਹੈ ਨਾ, ਤੋਂ ਪੁੱਛ ਸਕਦਾ ਵਾ ਉਹ। ਸੋ ਅਗਰ ਕੋਈ ਮੇਰਾ ਭੈਣ ਭਰਾ ਬੈਠਾ ਵਾ ਲਾਈਵ ਤਾਂ ਉਹ ਮੇਰੇ ਨਾਲ ਜੁੜ ਕੇ ਆਪਣਾ ਸਵਾਲ ਪੁੱਛ ਸਕਦਾ ਵਾ ਜੀ। ਅਗਰ ਕਿਸੇ ਦਾ ਜਵਾਬ ਹੈਗਾ ਤਾਂ ਉਹ ਮੇਰੇ ਨਾਲ ਜੁੜ ਸਕਦਾ ਵਾ, ਆ ਸਕਦਾ ਲਾਈਵ ਦੇ ਵਿੱਚ। ਤਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈਗਾ ਤਾਂ ਉਹ ਗੱਲ ਕਰਕੇ ਪੁੱਛ ਸਕਦੇ ਆ ਜੀ। ਸੋ ਆਪਾਂ 5-7 ਮਿੰਟ ਲਾਈਵ ਹੋਵਾਂਗੇ ਤੇ ਉਸ ਤੋਂ ਬਾਅਦ ਆਪਾਂ ਫਿਰ ਲਾਈਵ ਬੰਦ ਕਰ ਦਾਂਗੇ, ਕਿਉਂਕਿ ਹਨੇਰਾ ਵੀ ਬਹੁਤ ਜ਼ਿਆਦਾ ਹੋ ਗਿਆ ਨਾ। ਮੈਂ ਹੀ ਲਾਈਵ ਦੇ ਵਿੱਚ ਸ਼ਾਇਦ ਲੱਗਦਾ ਲੇਟ ਆਇਆ, ਮੈਂ 9:30 ਵਜੇ ਆਇਆ ਵਾਂ, ਹਨਾ। ਬਹੁਤ ਸਾਰੇ ਮੇਰੇ ਭੈਣ ਭਰਾ ਕਹਿੰਦੇ ਸੀ, ਵੀਡੀਓ ਥੱਲੇ ਕਮੈਂਟ ਕਰਦੇ ਸੀ, ਕਹਿੰਦੇ ਵੀਰ ਜੀ ਤੁਸੀਂ ਲਾਈਵ ਆਓ ਕਿਸੇ ਦਿਨ ਵੀ ਆਪਾਂ ਸਵਾਲ ਜਵਾਬ ਕਰਾਂਗੇ। ਮੈਂ ਪੋਸਟ ਵੀ ਪਾਈ ਸੀਗੀ ਤੇ ਉਹਦੇ ਵਿੱਚ ਮੈਂ ਲਾਈਵ ਦੇ ਵਿੱਚ ਮੈਂ 8 ਵਜੇ ਦਾ ਟਾਈਮ ਪਾਇਆ ਸੀਗਾ ਨਾ, ਪਰ ਮੈਂ ਨਹੀਂ ਆ ਸਕਿਆ ਉਸ ਦਿਨ, ਬਹੁਤ ਜ਼ਿਆਦਾ ਲੇਟ ਸੀਗਾ। ਲੋਕਾਂ ਦੇ ਕਮੈਂਟ ਵੀ ਬੜੇ ਆ ਗਏ, ਕਹਿੰਦੇ ਭਾਜੀ ਤੁਸੀਂ ਆਏ ਨਹੀਂ ਹੈਗੇ ਲਾਈਵ ਦੇ ਵਿੱਚ, ਹਨਾ। ਮੈਂ ਥੋੜ੍ਹਾ ਜਿਹਾ ਬਿਜੀ ਸੀਗਾ ਨਾ, ਜਿਵੇਂ ਤੁਹਾਨੂੰ ਦੱਸਿਆ ਮੈਂ ਲਖਨਊ ਆਇਆ ਹੋਇਆ ਵਾਂ। ਸੋ ਹੁਣ ਮੈਨੂੰ ਥੋੜ੍ਹਾ ਜਿਹਾ ਟਾਈਮ ਮਿਲਿਆ, ਮੈਂ ਸੋਚਿਆ ਵੀ ਕਿਉਂ ਨਾ ਆਪਾਂ ਵੀ ਲਾਈਵ ਹੋ ਜਾਈਏ। ਸੋ ਆਪਾਂ ਹੁਣ ਮੇਰੇ ਖਿਆਲ 2-4 ਮਿੰਟ ਹੀ ਹੋਵਾਂਗੇ, 9:39 ਹੋ ਗਿਆ, 9:40 ਤੱਕ ਮਤਲਬ ਵੀ ਆਪਾਂ ਲਾਈਵ ਹੋਵਾਂਗੇ ਨਾ। ਜਿਹੜੇ ਮੇਰੇ ਭੈਣ ਭਰਾ ਰਹਿ ਗਏ, ਜਿਹਦੇ ਕਿਸੇ ਦਾ ਕੋਈ ਸਵਾਲ ਆ ਤਾਂ ਉਹ ਪਲੀਜ਼ ਕਮੈਂਟ ਕਰਕੇ ਪੁੱਛ ਸਕਦਾ ਵਾ ਫਿਟਨੈਸ ਨੂੰ ਲੈ ਕੇ। ਸੋ ਫਿਰ ਆਪਾਂ 9:40 45 ਤੱਕ ਆਪਾਂ ਮੇਰੇ ਖਿਆਲ 'ਚ ਲਾਈਵ ਆਪਾਂ ਬੰਦ ਕਰ ਦਾਂਗੇ। ਫਿਰ ਨਾ ਆਪਾਂ 15 ਸਤੰਬਰ ਤੋਂ ਬਾਅਦ ਆਪਾਂ ਲਾਈਵ ਆਵਾਂਗੇ, 14 ਸਤੰਬਰ ਜਾਂ 15 ਸਤੰਬਰ ਤੋਂ ਆਪਾਂ ਲਾਈਵ ਆਵਾਂਗੇ। ਸੋ ਵੀਡੀਓ ਮੈਂ ਕੰਟੀਨਿਊਟੀ ਮੈਂ ਪਾਉਂਦਾ ਰਿਹਾ ਵਾਂ ਜੀ, ਹੈ ਨਾ, ਤੁਸੀਂ ਵੀਡੀਓ ਦੇਖ ਸਕਦੇ ਹੋ, ਤੁਹਾਡੇ ਬਹੁਤ ਹੀ ਜ਼ਿਆਦਾ ਇਨਫੋਰਮੇਸ਼ਨ ਮੈਂ ਵੀਡੀਓ ਪਾਈਆਂ ਹੋਈਆਂ ਨੇ, ਹੈ ਨਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਤੁਸੀਂ ਸਾਰੇ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਬਹੁਤ ਸਾਰਾ ਤੁਸੀਂ ਪਿਆਰ ਦੇ ਰਹੇ ਹੋ। ਸੋ ਇਸੇ ਤਰ੍ਹਾਂ ਤੁਸੀਂ ਆਪਣੇ ਛੋਟੇ ਭਰਾ ਨੂੰ ਪਿਆਰ ਦਿੰਦੇ ਰਹੋ ਜੀ। ਬਾਕੀ ਗੱਲ ਮੇਰੇ ਤੇ ਛੱਡ ਦਿਓ, ਫਿਟਨੈਸ ਦੇ ਰਿਗਾਰਡਿੰਗ ਮੈਂ ਕੱਲੀ ਕੱਲੀ ਜਾਣਕਾਰੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹੂੰਗਾ। ਬਹੁਤ ਮੇਰੇ ਕੋਲ ਜਾਣਕਾਰੀ ਆ, ਮਤਲਬ ਵੀ ਇਕੱਠੀ ਹੋਈ ਪਈ ਆ, ਹਨਾ, ਤੇ ਬਹੁਤ ਸਾਰੀ ਨੌਲੇਜ ਇਕੱਠੀ ਹੋਈ ਪਈ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਆ। ਅਗਰ ਤੁਸੀਂ ਮੇਰੇ ਹਿਸਾਬ ਨਾਲ ਚੱਲਦੇ ਰਹੇ ਨਾ, ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨੌਲੇਜ ਦਿੰਦਾ ਵਾਂ, ਤਾਂ ਤੁਹਾਨੂੰ ਮਤਲਬ ਵੀ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ ਯਾਰ, ਹਨਾ। ਸੋ ਮੈਂ ਇਹੀ ਚੀਜ਼ਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਵੀ ਬਾਹਰਲੀਆਂ ਚੀਜ਼ਾਂ ਖਾਣੀਆਂ ਅਵੋਇਡ ਕਰੋ ਜਿੰਨੀਆਂ ਕਰ ਸਕਦੇ ਹੋ, ਤੇ ਘਰ ਦੀਆਂ ਚੀਜ਼ਾਂ ਖਾਓ ਵਧੀਆ ਬਣਾ ਕੇ ਤੇ ਤਾਜ਼ੀਆਂ ਖਾਇਆ ਕਰੋ। ਇਹ ਨਾ ਹੋਵੇ ਮਤਲਬ ਵੀ ਤੁਸੀਂ ਸਬਜ਼ੀ ਸਵੇਰੇ ਬਣਾ ਲਈ, ਰਾਤ ਨੂੰ ਖਾਣ ਬਹਿ ਗਏ, ਉਹਦੇ ਨਾਲ ਬਿਮਾਰੀ ਲੱਗਦੀ ਹੈ, ਹੋਰ ਕੁਛ ਨਹੀਂ। ਸਬਜ਼ੀ ਥੋੜ੍ਹੀ ਬਣਾਓ, ਅੱਛੀ ਬਣਾਓ, ਘੱਟ ਬਣਾਓ, ਨਾਲ ਦੀ ਨਾਲ ਖਾ ਲਓ ਉਹਨੂੰ, ਉਹਦਾ ਜ਼ਿਆਦਾ ਬੈਨੀਫਿਟ ਮਿਲਦਾ। ਤੁਸੀਂ ਕੀ ਕਰਦੇ ਹੋ, ਤੁਸੀਂ ਸਬਜ਼ੀ ਸਵੇਰੇ ਬਣਾ ਲੈਂਦੇ ਹੋ, ਬਣਾਉਣ ਦੇ ਮਾਰੇ ਉਹਨੂੰ ਸ਼ਾਮੀ ਵੀ ਖਾ ਲੈਂਦੇ ਹੋ, ਹਨਾ। ਉਹਦੇ ਵਿੱਚ ਬੈਕਟੀਰੀਆ ਨਾਂ ਦੀ ਇੱਕ ਚੀਜ਼ ਹੁੰਦੀ ਆ, ਉਹ ਇਕੱਠੀਆਂ ਹੋ ਜਾਂਦੀਆਂ ਵਾ। ਸੋ ਇਹ ਕੰਮ ਨਾ ਕਦੇ ਕਰਿਆ ਕਰੋ, ਆਪਣੀ ਜ਼ਿੰਦਗੀ ਦੇ ਨਾਲ, ਆਪਣੀ ਸਿਹਤ ਦੇ ਨਾਲ ਕਦੇ ਵੀ ਖਿਲਵਾੜ ਨਾ ਕਰਿਆ ਕਰੋ।
ਹੈ ਨਾ। ਸੋ ਹਮੇਸ਼ਾ ਤਾਜ਼ੀ ਚੀਜ਼ ਖਾਇਆ ਕਰੋ, ਵਧੀਆ ਖਾਇਆ ਕਰੋ ਅਤੇ ਸਬਜ਼ੀ ਦੇ ਵਿੱਚ ਨਾ ਓਇਲ ਬਹੁਤ ਘੱਟ ਯੂਜ਼ ਕਰਿਆ ਕਰੋ ਯਾਰ। ਤੁਸੀਂ ਨਾ ਓਇਲ ਬਹੁਤ ਯੂਜ਼ ਕਰਦੇ ਹੋ, ਹੈ ਨਾ। ਉਹ ਮੇਰੀ ਦੋ ਭੈਣਾਂ ਸੀਗੀਆਂ ਅਤੇ ਉਹਨਾਂ ਦੇ ਫੋਨ ਆਏ ਸੀਗੇ, ਉਹ ਸਬਜ਼ੀ ਬਾਰੇ ਪੁੱਛਦੇ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਬਿਨਾਂ ਤੜਕੇ ਤੋਂ ਤੁਸੀਂ ਸਬਜ਼ੀ ਬਣਾਇਆ ਕਰੋ। ਕਹਿੰਦੇ ਬਿਨਾਂ ਤੜਕੇ ਤੋਂ ਬਣਦੀ ਨਹੀਂ ਸਬਜ਼ੀ। ਯਾਰ, ਬਿਨਾਂ ਤੜਕੇ ਤੋਂ ਬਹੁਤ ਵਧੀਆ ਸਬਜ਼ੀ ਬਣਦੀ ਆ। ਅਗਰ ਤੁਸੀਂ ਤੜਕਾ ਲਾਉਣਾ ਚਾਹੁੰਦੇ ਹੋ, ਸਰ੍ਹੋਂ ਦੇ ਤੇਲ ਦਾ ਲਾ ਸਕਦੇ ਹੋ, ਦੇਸੀ ਘਿਓ ਦਾ ਤੜਕਾ ਲਾ ਲਓ, ਪਰ ਚਮਚ ਪਾਇਆ ਕਰੋ, ਕਿਉਂਕਿ ਦੇਸੀ ਘਿਓ ਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ। ਜਾਂ ਫਿਰ ਤੁਸੀਂ ਓਲੀਵ ਓਇਲ ਦੇ ਤੇਲ ਦੇ ਵਿੱਚ ਤੁਸੀਂ ਤੜਕਾ ਲਾ ਸਕਦੇ ਹੋ। ਸੋ ਆਪਾਂ ਲਾਈਵ ਬੰਦ ਕਰਦੇ ਹਾਂ, 9:41 42 ਹੋ ਗਿਆ ਨਾ। ਹੁਣ ਮੇਰੇ ਭੈਣ ਭਰਾ ਵੀ ਕਾਫੀ ਜੁੜਨ ਲੱਗ ਗਏ ਆ। ਸੋ ਕੋਈ ਨਹੀਂ, ਫਿਰ ਆਪਾਂ ਕਿਸੇ ਦਿਨ ਲਾਈਵ ਆਵਾਂਗੇ ਜੀ, ਹੈ ਨਾ। ਅਤੇ ਕਿਵੇਂ ਹੋ? ਵਧੀਆ ਵੀਰੇ, ਵਧੀਆ, ਠੀਕ ਠਾਕ ਆ, ਤੁਸੀਂ ਦੱਸੋ ਜੀ। ਸੋ ਮਤਲਬ ਵੀ ਮੈਂ ਬਸ ਮੇਰਾ ਮੇਨ ਇਹੀ ਸੀਗਾ ਜੀ, ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਵੀ ਮਤਲਬ ਵੀ ਹਮੇਸ਼ਾ ਜੇ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਨਾ, ਸਿਹਤਮੰਦ ਰਹਿਣਾ ਚਾਹੁੰਦੇ ਹੋ, ਯਾਰ ਵਧੀਆ ਤਾਜ਼ਾ ਖਾਇਆ ਕਰੋ, ਫਰੂਟ ਫਰਾਟ ਵਗੈਰਾ ਖਾਇਆ ਕਰੋ, ਹੈ ਨਾ। ਅਤੇ ਫਰੂਟ ਫਰਾਟ ਜਿਹੜੇ ਦੇਖੋ ਹੈ ਵੀ ਸਸਤੇ ਆ, ਤੁਹਾਨੂੰ ਮਹਿੰਗੇ ਲੱਗਦੇ ਆ, ਤੁਸੀਂ ਗੰਦ ਮੰਦ ਖਾ ਲੈਂਦੇ ਹੋ। ਦਿਨ ਦੇ ਵਿੱਚ ਪੰਜ ਪੰਜ ਪੈਕਟ ਤੁਸੀਂ ਕੁਰਕਰਿਆਂ ਦੇ, ਲੇਸ ਦੇ ਖਾ ਲੈਂਦੇ ਹੋ। 100 ਰੁਪਈਆ ਤੁਸੀਂ ਕੁਰਕੁਰੇ, ਲੇਸ 'ਤੇ, ਨਮਕੀਨ 'ਤੇ, ਬਿਸਕੁਟ 'ਤੇ ਤੁਸੀਂ ਖਰਾਬ ਕਰ ਦਿੰਦੇ ਹੋ, ਪਰ ਤੁਸੀਂ ਵਧੀਆ ਫਰੂਟ ਲੈ ਕੇ ਨਹੀਂ ਤੁਸੀਂ ਖਾ ਸਕਦੇ ਹੈਗੇ, 1 ਕਿੱਲੋ ਸੇਬ ਲੈ ਕੇ ਨਹੀਂ ਤੁਸੀਂ ਖਾ ਸਕਦੇ। ਸੋ ਇਸ ਕਰਕੇ ਵਧੀਆ ਚੀਜ਼ਾਂ ਵੱਲ ਧਿਆਨ ਦਿਓ, ਅੱਛਾ ਖਾਣਾ ਖਾਓ ਤੁਸੀਂ, ਸਿਹਤਮੰਦ ਰਹੋ, ਫਿੱਟ ਰਹੋ ਅਤੇ ਲੰਬੀ ਉਮਰ ਜੀਓ ਜੀ। ਸੋ ਦੋਸਤੋ, ਆਪਾਂ ਲਾਈਵ ਇੱਥੇ ਬੰਦ ਕਰਦੇ ਹਾਂ, ਹੈ ਨਾ। ਅਗਰ ਤੁਹਾਡਾ ਕੋਈ ਮੇਰਾ ਭੈਣ ਭਰਾ ਰਹਿ ਗਿਆ ਹੋਵੇ ਜਿਹਦਾ ਸਵਾਲ, ਤਾਂ ਪਲੀਜ਼ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡਾ ਰਿਪਲਾਈ 101% ਕਰਾਂਗਾ ਜੀ। ਜਾਂ ਫਿਰ ਮਤਲਬ ਵੀ ਵੀਡੀਓ ਦੇ ਥੱਲੇ, ਮੇਰੀ ਵੀਡੀਓ ਤੁਸੀਂ ਰੋਜ਼ ਦੇਖਦੇ ਹੋ, 11:30 ਵਜੇ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ, ਉਹਦੇ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ, ਹੈ ਨਾ। ਸੋ ਅਗਰ ਤੁਸੀਂ ਕੋਈ ਨਾ, ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਮਤਲਬ ਕਮੈਂਟ ਵੀ ਕਰਦੇ ਨੇ, ਉਹ ਕਹਿੰਦੇ ਵੀਰ ਜੀ ਇਸ ਟੋਪਿਕ 'ਤੇ ਵੀਡੀਓ ਬਣਾਓ, ਹੈ ਨਾ। ਕਈਆਂ ਦੀ ਤਾਂ ਮੈਂ ਵੀਡੀਓ ਬਣਾ ਕੇ ਪਾਈ ਵੀ ਆ। ਸੋ ਅਗਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਵਾ, ਉਹ ਕਹਿੰਦੇ ਕਿ ਵੀਰ ਜੀ ਇਸ ਟੋਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਵਾਂ, ਤਾਂ ਪਲੀਜ਼ ਉਹ ਵੀ ਮੈਨੂੰ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸ ਸਕਦਾ ਵਾ ਵੀ ਮੈਂ ਇਸੇ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਨਾ। ਸੋ ਮੈਂ ਉਹਦੀ ਪੂਰੀ ਇਨਫੋਰਮੇਸ਼ਨ ਕੱਢ ਕੇ, ਨੌਲੇਜ ਇਕੱਠੀ ਕਰਕੇ ਅਤੇ ਉਹਦੇ 'ਤੇ ਵੀਡੀਓ ਬਣਾ ਕੇ ਤੁਹਾਡੇ ਸਾਰੇ ਸਾਹਮਣੇ ਲੈ ਕੇ ਆਊਂਗਾ। ਸੋ ਦੋਸਤੋ, ਆਪਾਂ ਨੂੰ 15 ਮਿੰਟ ਹੋ ਗਏ ਆ ਲਾਈਵ ਹੁੰਦੇ ਹੋਏ ਅਤੇ ਬਹੁਤ ਸਾਰੇ ਮੇਰੇ ਭੈਣ ਭਰਾ ਜੁੜ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਨਾਲ ਜੁੜੇ ਹੋ। ਸੋ ਤੁਹਾਡਾ ਅਗਰ ਕਿਸੇ ਦਾ ਮੇਰੇ ਭੈਣ ਭਰਾ ਦਾ ਸਵਾਲ ਦਾ ਜਵਾਬ ਰਹਿ ਗਿਆ ਹੋਵੇ, ਤਾਂ ਪਲੀਜ਼ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਗੁੱਡ ਨਾਈਟ ਮੇਰੇ ਵੱਲੋਂ ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਤੇ ਰੱਖੇ। ਸੋ ਮਿਲਦੇ ਹਾਂ ਆਪਾਂ ਹੁਣ ਕਿਸੇ ਹੋਰ ਦਿਨ ਲਾਈਵ ਦੇ, 15 ਤਰੀਕ ਤੋਂ ਬਾਅਦ ਆਪਾਂ ਲਾਈਵ ਦੇ ਵਿੱਚ ਜੁੜਾਂਗੇ ਜੀ। ਬਾਏ ਜੀ, ਗੁੱਡ ਨਾਈਟ।